ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jagdish Tytler ਜਿਹੜਾ ਇੱਕ ਮੁੱਖ ਕਾਤਲ ਸੀਗਾ 1984 ਦਾ, ਜਿਹੜਾ ਆਖਦਾ ਸੀ ਮੇਰੇ ਤੇ ਕੋਈ FIR ਨਹੀਂ ਹੈਗੀ, ਔਰ ਜਿਹਦਾ ਸਟਿੰਗ ਆਪਰੇਸ਼ਨ ਵੀ ਅਸੀਂ ਜਮ੍ਹਾਂ ਕਰਾਇਆ ਸੀ ਕਿ ਮੈਂ 100 ਸਿੱਖ ਮਾਰ ਦਿਆਂਗਾ। ਅੱਜ ਟ੍ਰਾਇਲ ਕੋਰਟ ਨੇ IPC 147, 149, 153A ਔਰ 188, 109, 295, ਧਾਰਾ 380, 302 ਇਹਦੇ ਵਿੱਚ ਆਰੋਪ ਤੈਅ ਕੀਤੇ ਨੇ। ਮੈਨੂੰ ਅਫਸੋਸ ਹੈ ਕਿ ਇਹ ਜ਼ਮਾਨਤ ਲੈ ਗਿਆ ਸੀਗਾ। ਦਿੱਲੀ ਕਮੇਟੀ ਇਸ ਕੇਸ ਨੂੰ ਦੇਖ ਰਹੀ ਸੀ। ਕੀ ਵਜ੍ਹਾ ਰਹੀ, ਇਹ ਤਾਂ ਦਿੱਲੀ ਕਮੇਟੀ ਦੱਸ ਸਕਣਗੇ, ਲੇਕਿਨ ਅੱਜ ਮੈਂ ਤਾਰੀਫ ਕਰਾਂਗਾ ਉਹਨਾਂ ਗਵਾਹਾਂ ਦੀ ਜਿਨ੍ਹਾਂ ਨੂੰ ਡਰਾਣਾ, ਧਮਕਾਣਾ, ਜਿਨ੍ਹਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਵਿਕੇ। ਅੱਜ ਮੈਂ ਤਾਰੀਫ ਕਰਾਂਗਾ CBI ਦੀ ਕਿ ਉਹਨਾਂ ਨੇ ਦੋ ਵਾਰੀ ਕਲੀਨ ਚਿੱਟ ਇਹਨੂੰ ਦਿੱਤੀ ਸੀਗੀ, ਲੇਕਿਨ ਅਸੀਂ ਪ੍ਰੋਟੈਸਟ ਕੀਤਾ, ਅਸੀਂ ਲੜੇ ਔਰ ਅੱਜ ਇਸ ਨੂੰ ਅਸੀਂ ਕਾਮਯਾਬ ਹੋਏ ਹਾਂ ਇਹਦੇ ਉੱਤੇ ਆਰੋਪ ਤੈਅ ਕਰਨ ਦੇ। ਮੈਨੂੰ CBI ਨੇ ਆਪਣੇ ਦਫ਼ਤਰ ਬੁਲਾਇਆ ਸੀ ਔਰ ਜਿਹੜਾ ਮੈਂ ਸਟਿੰਗ ਦਿੱਤਾ ਸੀ, ਉਹਦੇ ਉੱਤੇ ਮੇਰੇ ਕੋਲੋਂ ਵੀ ਉਹਨਾਂ ਨੇ ਪੁੱਛਗਿੱਛ ਕੀਤੀ ਸੀਗੀ, ਜਿਹਦੇ 'ਚ 100 ਸਿੱਖ ਮਾਰਨ ਦੀ ਗੱਲ ਕਰਦਾ। ਔਰ ਅੱਜ ਮੈਂ ਸਮਝਦਾ ਵਾਂ ਕਿ ਇੱਕ ਮੈਸੇਜ ਜਾਏਗਾ ਕਿ ਭਾਵੇਂ ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਹੋਵੇ, ਭਾਵੇਂ ਮੁਲਕ ਦਾ ਪ੍ਰਧਾਨ ਮੰਤਰੀ ਆਖਦਾ ਹੋਵੇ ਕਿ ਬੜਾ ਪੇੜ ਗਿਰਤਾ ਤਾਂ ਧਰਤੀ ਹਿਲਤੀ ਹੈ, ਅਗਰ ਅਸੀਂ ਲੜੇ ਹਾਂ, ਕੌਮ ਲੜੀ ਹੈ, ਤੇ ਇਹ ਸਲਾਖਾਂ ਦੇ ਪਿੱਛੇ ਜ਼ਰੂਰ ਜਾਏਗਾ। ਔਰ ਅਸੀਂ ਜ਼ਰੂਰ ਲੜਾਂਗੇ ਕਿ ਇਹਦੀ ਬੇਲ ਕੈਂਸਲ ਹੋਣੀ ਚਾਹੀਦੀ ਹੈ। ਜਿੱਦਾਂ ਸੱਜਣ ਕੁਮਾਰ ਅੰਦਰ ਬੈਠਾ ਪਿਛਲੇ 5 ਸਾਲਾਂ ਤੋਂ, ਇਹ ਵੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਇਹ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਮੈਂ ਫੇਰ ਇੱਕ ਵਾਰੀ CBI ਨੂੰ, ਸਾਰੇ ਗਵਾਹਾਂ ਨੂੰ, ਆਪਣੇ ਐਡਵੋਕੇਟ ਸਾਹਿਬ ਨੂੰ, ਐਡਵੋਕੇਟ ਨਗੇਂਦਰ ਸਿੰਘ ਬੇਨੀਪਾਲ ਮੇਰੇ ਵੱਲੋਂ ਪੇਸ਼ ਹੋਏ ਸੀ ਕਿ ਜਿਹੜਾ ਮੇਰਾ ਪੋਰਸ਼ਨ ਸੀਗਾ। ਮੈਂ ਸਮਝਦਾ ਪੂਰੀ ਟੀਮ ਨੂੰ, ਫੁਲਕਾ ਸਾਹਿਬ ਨੇ, ਹੋਰ ਬੜੇ ਵਕੀਲ ਨੇ, ਸਾਹਿਬ ਗੁਰਬਖਸ਼ ਸਿੰਘ ਨੇ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੀ ਲੜਾਈ ਜਿਹੜੀ ਹੈ ਅੱਜ ਇੱਕ ਲੌਜੀਕਲ ਐਂਡ ਤੇ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jagdish Tytler ਜਿਹੜਾ ਇੱਕ ਮੁੱਖ ਕਾਤਲ ਸੀਗਾ 1984 ਦਾ, ਜਿਹੜਾ ਆਖਦਾ ਸੀ ਮੇਰੇ ਤੇ ਕੋਈ FIR ਨਹੀਂ ਹੈਗੀ, ਔਰ ਜਿਹਦਾ ਸਟਿੰਗ ਆਪਰੇਸ਼ਨ ਵੀ ਅਸੀਂ ਜਮ੍ਹਾਂ ਕਰਾਇਆ ਸੀ ਕਿ ਮੈਂ 100 ਸਿੱਖ ਮਾਰ ਦਿਆਂਗਾ। ਅੱਜ ਟ੍ਰਾਇਲ ਕੋਰਟ ਨੇ IPC 147, 149, 153A ਔਰ 188, 109, 295, ਧਾਰਾ 380, 302 ਇਹਦੇ ਵਿੱਚ ਆਰੋਪ ਤੈਅ ਕੀਤੇ ਨੇ। ਮੈਨੂੰ ਅਫਸੋਸ ਹੈ ਕਿ ਇਹ ਜ਼ਮਾਨਤ ਲੈ ਗਿਆ ਸੀਗਾ। ਦਿੱਲੀ ਕਮੇਟੀ ਇਸ ਕੇਸ ਨੂੰ ਦੇਖ ਰਹੀ ਸੀ। ਕੀ ਵਜ੍ਹਾ ਰਹੀ, ਇਹ ਤਾਂ ਦਿੱਲੀ ਕਮੇਟੀ ਦੱਸ ਸਕਣਗੇ, ਲੇਕਿਨ ਅੱਜ ਮੈਂ ਤਾਰੀਫ ਕਰਾਂਗਾ ਉਹਨਾਂ ਗਵਾਹਾਂ ਦੀ ਜਿਨ੍ਹਾਂ ਨੂੰ ਡਰਾਣਾ, ਧਮਕਾਣਾ, ਜਿਨ੍ਹਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਵਿਕੇ। ਅੱਜ ਮੈਂ ਤਾਰੀਫ ਕਰਾਂਗਾ CBI ਦੀ ਕਿ ਉਹਨਾਂ ਨੇ ਦੋ ਵਾਰੀ ਕਲੀਨ ਚਿੱਟ ਇਹਨੂੰ ਦਿੱਤੀ ਸੀਗੀ, ਲੇਕਿਨ ਅਸੀਂ ਪ੍ਰੋਟੈਸਟ ਕੀਤਾ, ਅਸੀਂ ਲੜੇ ਔਰ ਅੱਜ ਇਸ ਨੂੰ ਅਸੀਂ ਕਾਮਯਾਬ ਹੋਏ ਹਾਂ ਇਹਦੇ ਉੱਤੇ ਆਰੋਪ ਤੈਅ ਕਰਨ ਦੇ। ਮੈਨੂੰ CBI ਨੇ ਆਪਣੇ ਦਫ਼ਤਰ ਬੁਲਾਇਆ ਸੀ ਔਰ ਜਿਹੜਾ ਮੈਂ ਸਟਿੰਗ ਦਿੱਤਾ ਸੀ, ਉਹਦੇ ਉੱਤੇ ਮੇਰੇ ਕੋਲੋਂ ਵੀ ਉਹਨਾਂ ਨੇ ਪੁੱਛਗਿੱਛ ਕੀਤੀ ਸੀਗੀ, ਜਿਹਦੇ 'ਚ 100 ਸਿੱਖ ਮਾਰਨ ਦੀ ਗੱਲ ਕਰਦਾ। ਔਰ ਅੱਜ ਮੈਂ ਸਮਝਦਾ ਵਾਂ ਕਿ ਇੱਕ ਮੈਸੇਜ ਜਾਏਗਾ ਕਿ ਭਾਵੇਂ ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਹੋਵੇ, ਭਾਵੇਂ ਮੁਲਕ ਦਾ ਪ੍ਰਧਾਨ ਮੰਤਰੀ ਆਖਦਾ ਹੋਵੇ ਕਿ बड़ा पेड़ गिरता तो धरती हिलती ਹੈ, ਅਗਰ ਅਸੀਂ ਲੜੇ ਹਾਂ, ਕੌਮ ਲੜੀ ਹੈ, ਤੇ ਇਹ ਸਲਾਖਾਂ ਦੇ ਪਿੱਛੇ ਜ਼ਰੂਰ ਜਾਏਗਾ ਔਰ ਅਸੀਂ ਜ਼ਰੂਰ ਲੜਾਂਗੇ ਕਿ ਇਹਦੀ ਬੇਲ ਕੈਂਸਲ ਹੋਣੀ ਚਾਹੀਦੀ ਹੈ। ਜਿੱਦਾਂ ਸੱਜਣ ਕੁਮਾਰ ਅੰਦਰ ਬੈਠਾ ਪਿਛਲੇ 5 ਸਾਲਾਂ ਤੋਂ, ਇਹ ਵੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਇਹ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਮੈਂ ਫੇਰ ਇੱਕ ਵਾਰੀ ਸੀਬੀਆਈ ਨੂੰ, ਸਾਰੇ ਗਵਾਹਾਂ ਨੂੰ, ਆਪਣੇ ਐਡਵੋਕੇਟ ਸਾਹਿਬ ਨੂੰ, ਐਡਵੋਕੇਟ ਨਗੇਂਦਰ ਸਿੰਘ ਬੇਨੀਪਾਲ ਮੇਰੇ ਵੱਲੋਂ ਪੇਸ਼ ਹੋਏ ਸੀ ਕਿ ਜਿਹੜਾ ਮੇਰਾ ਪੋਰਸ਼ਨ ਸੀਗਾ, ਮੈਂ ਸਮਝਦਾ ਪੂਰੀ ਟੀਮ ਨੂੰ, ਫੁਲਕਾ ਸਾਹਿਬ ਨੇ, ਹੋਰ ਬੜੇ ਵਕੀਲ ਨੇ, ਸਾਹਿਬ ਗੁਰਬਖਸ਼ ਸਿੰਘ ਨੇ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੀ ਲੜਾਈ ਜਿਹੜੀ ਹੈ ਅੱਜ ਇੱਕ ਲੌਜੀਕਲ ਐਂਡ ਤੇ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।